ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਭਾਈ ਹੈਗਾ ਸਾਡੀ ਭਾਣਜੀ ਦਾ ਜਨਮ ਦਿਨ, ਸੁਖਮਨੀ ਕੌਰ ਦਾ। ਵੈਸੇ ਤਾਂ ਨਾਮ ਸੁਖਮਨੀ ਕੌਰ ਆ ਜੀ, ਪਰ ਅਸੀਂ ਸ਼ਾਰਟ ਨੇਮ ਸੁੱਖੀ ਓ ਕਹਿੰਦੇ ਆ ਉਹਨੂੰ। ਅੱਗੇ ਵੀ ਤੁਸੀਂ ਕਈ ਵੀਡੀਓ 'ਚ ਦੇਖੀ ਆ, ਉਹ ਸਾਡੇ ਨਾਲ ਸਾਡਾ ਕਈ ਵਾਰ ਕੈਮਰਾਮੈਨ ਵੀ ਬਣ ਜਾਂਦੀ ਆ, ਹਨਾ। ਤੇ ਮਤਲਬ ਉਹਨੂੰ ਚਾਅ ਹੈਗਾ ਵੀਡੀਓ ਦਾ, ਬਹੁਤ ਚਾਅ ਨਾਲ ਵੀਡੀਓ ਬਣਾਉਂਦੀ ਹੈ ਨਾਲ ਹੋ ਕੇ, ਤੇ ਕੈਮਰਾ ਕੂਮਰਾ ਵੀ ਵਧੀਆ ਫੜਦੀ ਐਨ। ਐਵੇਂ ਕਹੀਏ ਵੀ ਵੀਡੀਓ ਐਨ ਵਧੀਆ ਪੂਰੀ ਕਰਾ ਦਿੰਦੀ ਵਿਚਾਰੀ ਸਾਡੀ, ਜੇ ਕਿਤੇ ਕੰਮ ਅੜਦਾ ਥੁੜਦਾ ਹੋਵੇ। ਤੇ ਅੱਜ ਉਹਦਾ ਬਰਥਡੇ ਆ ਜੀ। ਸੁਖਮਨੀ ਕਹਿੰਦੀ ਵੀ ਭਾਈ ਬਰਥਡੇ ਮੈਂ ਮਨਾਉਣਾ ਆਪਣੇ ਨਾਨਕੇ ਪਿੰਡੇ। ਕਹਿੰਦੀ ਵੀ ਮੈਂ ਨਾਲੇ ਵੀ ਮਾਮਾ ਮੇਰਾ ਬਲੌਗ ਬਣਾ ਦੂੰਗਾ, ਵੀ ਭਾਈ ਕੇਕ ਉੱਥੇ ਹੀ ਜਾ ਕੇ ਕੱਟਣਾ। ਸੁਖਮਨੀ ਦੀ ਇਹ ਖੁਆਇਸ਼ ਤੀ ਜੀ। ਫੇਰ ਅਸੀਂ ਕਿਹਾ ਭਾਈ ਕੋਈ ਗੱਲ ਨਹੀਂ, ਜੀ ਆਇਆਂ ਨੂੰ ਆ, ਹਨਾ, ਆ ਜਾਓ ਤੇ ਆਪਾਂ ਕੇਕ ਫਿਰ ਸਾਰੇ ਜਾਣੇ ਰਲ ਕੇ ਕੱਟਦੇ ਆ। ਠੀਕ ਆ ਜੀ। ਤੇ ਹੁਣ ਸਾਡੀ ਸੁਖਮਨੀ ਤੇ ਆਲ ਫੈਮਿਲੀ ਸਾਰੀ ਉਹਨਾਂ ਦੀ ਉਹ ਆਏ ਹੋਏ ਆ। ਮਨਵੀਰ ਵੀ ਆਇਆ ਹੋਇਆ ਜੀ, ਭੈਣ ਆਈ ਵੀ ਆ, ਜੀਜਾ ਜੀ ਆਏ ਵੀ ਆ, ਰਮਨ ਆਈ ਵੀ ਆ, ਪੂਰੀ ਫੈਮਿਲੀ ਆਈ ਵੀ ਆ ਉਹ। ਹੁਣ ਅਸੀਂ ਕੱਟਣਾ ਜੀ ਅੱਜ ਕੇਕ ਸੁਖਮਨੀ ਦੇ ਬਰਥਡੇ ਦਾ। ਤੇ ਸੁਖਮਨੀ ਦੀਆਂ ਭਾਈ ਮਾਸੀਆਂ ਵੀ ਆਈਆਂ ਵੀਆਂ ਏ, ਸੁੱਖੀ ਦੀਆਂ ਦੂਜੀਆਂ ਭੈਣਾਂ ਵੀ ਆਈਆਂ ਵੀਆਂ, ਕਹਿਣ ਦਾ ਮਤਲਬ। ਤੇ ਹੁਣ ਲੱਗਣੀ ਆ ਜੀ ਰੌਣਕ, ਤੁਹਾਨੂੰ ਦਿਖਾਉਂਦੇ ਆ ਸਾਰਾ ਜੋ ਵੀ ਪ੍ਰੋਗਰਾਮ ਹੈਗਾ ਏ, ਤੁਸੀਂ ਵੀ ਦੇਖੋ, ਕਰੋ ਇੰਜੋਏ, ਹਨਾ ਜੀ। ਤੇ ਆਜੋ ਫਿਰ ਮਿਲਾਉਂਦੇ ਆ ਤੁਹਾਨੂੰ ਸਾਰਿਆਂ ਨਾਲ ਜਾ ਕੇ। ਲਓ ਜੀ, ਮਿਲੋ ਹੁਣ ਸਾਡੀ ਫੈਮਿਲੀ ਨੂੰ ਭਾਈ। ਨੂਰੂ, ਓ ਨੂਰੂ।
ਚਾਚੀ ਕਾ ਬੁਲਾਓ।
ਨੂਰੂ, ਇੱਧਰ ਪੁੱਤ।
ਚਾਚੂ ਦੇਖ ਕੇ।
ਇੱਧਰ ਦੇਖ। ਸਤਿ ਸ਼੍ਰੀ ਅਕਾਲ। ਕਿਆ ਡੱਬੀ ਦੇ ਬੀਬੀ, ਉਹ ਦੱਸਦੀ ਡੱਬੀ ਨੂੰ ਬੀਬੀ।
ਬੀਬੀ।
ਲਾ ਦੇ ਢੱਕਣ।
ਡੱਬੀ ਕਹਿੰਦੀ ਆਪਣੀ ਆਪ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਇੱਧਰ ਬੁਲਾ, ਇੱਧਰ।
ਪਾਪਾ ਵੀ ਕਰ ਦੋ ਹੁਣ।
ਆ ਤੇਰੇ ਸਦਕੇ।
ਹੱਥ ਗੱਲ ਵੀ ਪਾਪਾ ਕਰੋ, ਹੱਥ ਗੱਲ।
ਲਓ ਜੀ, ਮਿਲੋ ਭਾਈ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਠੀਕ ਆ ਜੀ?
ਹਾਂਜੀ।
ਭਾਈ ਵਧਾਈਆਂ ਤੁਹਾਨੂੰ, ਤੁਹਾਡੀ ਗੁੜੀਆ ਦਾ ਜਨਮ ਦਿਨ ਆ।
Thank you ਜੀ, ਤੁਹਾਨੂੰ ਵੀ।
ਹਾਂਜੀ, ਠੀਕ ਆ। ਇਹ ਸਾਡੇ ਵਾਸਤੇ ਭਾਈ ਅਸੀਂ ਧੰਨਵਾਦ ਕਰਦੇ ਆ ਭਾਈ, ਹੈਂ, ਸਾਰੇ ਵਿਊਅਰਸ ਵੱਲੋਂ ਧੰਨਵਾਦ ਆ ਤੁਹਾਨੂੰ, ਵਧਾਈਆਂ। ਤਾਂ ਤੁਸੀਂ, ਹਾਂ, ਹੁਣ ਸਾਰੇ ਵਿਊਅਰਸ ਵੀ ਸਾਡੇ ਭਾਈ ਦੇਖੂਗੇ ਜਨਮ ਦਿਨ ਮਨਾ ਹੁੰਦਾ।
ਜਨਮ ਦਿਨ ਮਨਾਉਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡੀ ਜੇਠੀ ਭੈਣ ਆ ਜੀ।
ਵੈਸੇ ਤਾਂ ਸਾਰੇ ਜਾਣਦੇ ਹੀ ਆ।
ਹਾਂ, ਸਭ ਤੋਂ ਛੋਟੀ ਆ ਜੀ।
ਇਹ ਸਭ ਤੋਂ ਛੋਟੀ ਹੈ, ਸਭ ਤੋਂ ਬੜੀ ਮੈਂ ਏ।
ਹੈ ਸਭ ਤੋਂ ਛੋਟੀ ਆ, ਪਰ ਹੈ ਸਭ ਤੋਂ ਲੰਬੀ ਆ।
ਕੋਈ ਕਹਿ ਨਹੀਂ ਸਕਦਾ ਵੀ ਇਹ ਛੋਟੀ ਹੈ, ਛੋਟੀ ਹੈ।
ਹਾਂ।
ਇਹ ਦੇਖਣ ਨੂੰ ਬੜੀ ਲੱਗੂਗੀ ਭਾਈ ਸਾਹਿਬ ਬੜੀ।
ਹਾਂ।
ਇਹ ਵਿਚਕਾਰਲੀ।
ਲਓ ਜੀ, ਇੱਧਰ ਮਿਲੋ ਭਾਈ।
ਇਹ ਗਬਲੀ ਆ।
ਇਹ ਗਬਲੀ ਭੈਣ। ਇਹ ਗਬਲੀ ਭੈਣ ਆ ਭਾਈ। ਨਹੀਂ, ਅੱਛਾ, ਨੰਬਰ ਵਾਈਜ਼ ਬਹਿਣਾ ਦਾ। ਠੀਕ ਆ। ਉਹ ਨਹੀਂ, ਉਹ ਇਹ ਪਤਾ ਕਿਆ
ਬਾਅਦ ਹੋ ਗਿਆ, ਇੱਕ ਮਿੰਟ, ਪਹਿਲਾਂ ਦੀਦੀ ਹੋ ਗਈ।
ਹਾਂ।
ਫਿਰ ਉਹ ਦੀਦੀ ਹੋ ਗਈ, ਫਿਰ ਮੈਂ ਹੋ ਗਈ, ਉਹ ਸਾਡੀ ਚੌਥੇ ਨੰਬਰ ਵਾਲੀ।
ਨਹੀਂ, ਨਹੀਂ, ਉਹ ਇਹ ਪਤਾ ਕਿਆ ਚੱਕਰ ਆ, ਇਹ ਪਤਾ ਏਦਾਂ ਕਾਹਤੇ ਬੈਠੀਆਂ ਵੀਆਂ? ਉਹ ਜਿੱਦਾਂ ਜਦ ਕੋਈ ਟੀਮ, ਜਿੱਦਾਂ ਹੁਣ ਇੱਕ ਇੱਕ ਖਿਲਾੜੀ ਜਿੱਤਦਾ ਰੇਸਾਂ 'ਚ, 1, 2, 3 ਆਏ ਹਨਾ, ਜਿਹੜਾ ਫਸਟ, ਸੈਕਿੰਡ, ਥਰਡ ਆਇਆ, ਉਹ ਜਿਹੜਾ ਸੈਂਟਰ ਵਿੱਚ ਹੁੰਦਾ ਨਾ, ਉਹ ਫਸਟ ਆਇਆ ਹੁੰਦਾ, ਸਭ ਤੋਂ ਉੱਚਾ ਖੜਾ ਹੁੰਦਾ। ਹਾਂ, ਇਹ ਭਾਈ ਸੈਂਟਰ ਵਾਲੀ ਫਸਟ ਆ ਸਾਰਿਆਂ ਦੇ। ਆਹ ਸਿਸਟਮ ਆ। ਲਓ ਵੀ ਇੱਧਰ ਮਿਲੋ ਹੁਣ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਲੱਡੂ ਸਾਡਾ ਭਾਈ ਸੁੱਤਾ ਪਿਆ। ਹੈਂ? ਜਾਗਦਾ ਏ? ਓਏ ਕੱਦੂ।
ਕੱਦੂ ਦਾ ਦੇਖ।
ਲੱਡੂ।
2 ਮਿੰਟ ਨਹੀਂ ਸੁੱਤਾ, ਜਦੇ ਉੱਠ ਗਿਆ।
ਹਾਂ।
ਹੁਣ ਇਹਦੇ ਉੱਠਣ ਦਾ ਟਾਈਮ ਆ ਨਾ ਖੇਲਣ ਦਾ। ਜੇ ਸੁੱਤਾ
ਇਹ ਭਾਈ, ਇਹ ਤੁਸੀਂ ਵੀ ਦੱਸਿਓ, ਵੈਸੇ ਸਾਨੂੰ ਤਾਂ ਐਂ ਲੱਗੀ ਜਾਂਦਾ ਵੀ ਇਹ ਆਪਣੀ ਦਾਦੀ ਪਰ ਗਿਆ। ਵੀ ਤੁਸੀਂ ਦੱਸਿਓ ਭਾਈ ਹੁਣ ਵੀ ਕਿਹਦੇ ਪਰ ਗਿਆ ਇਹ?
ਐਂ ਦੱਸਿਓ, ਤੇਰੀ ਭੈਣ ਪਰ ਗਿਆ ਕਿ ਆਂਟੀ ਪਰ ਗਿਆ?
ਹਾਂ, ਬਿਲਕੁਲ, ਬਿਲਕੁਲ। ਵੀ ਇਹ
ਸਾਰੇ ਦੱਸੀ ਜਾਂਦੇ ਆ ਵੀ ਇਹ ਦਾਦੀ ਪਰ ਆ।
ਹਾਂ, ਸਾਰੇ ਵੈਸੇ ਐਵੇਂ ਕਹਿੰਦੇ ਭਾਈ ਦਾਦੀ ਪਰ ਗਿਆ। ਹੈਂ? ਹਾਂ। ਲਓ ਭਾਈ, ਬੱਚਾ ਪਾਰਟੀ ਨੂੰ ਵੀ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਤੁਸੀਂ ਠੀਕ ਹੋਵੋਗੇ।
ਹਾਂ, ਸਤਿ ਸ੍ਰੀ ਅਕਾਲ ਤਾਂ।
ਅੱਜ ਜੀ ਸਾਡੀ ਮੰਮਾ ਕਹਿੰਦੀ ਸੀ ਕਿ ਅੱਜ ਅਸੀਂ ਕੜਾ ਜਾਣਾ ਹੈ।
ਹਾਂਜੀ।
ਪਾਪਾ ਕੋ ਕੇ ਦੱਸਤਾ ਅੱਜ ਤੁਸੀਂ ਇੱਥੇ ਰਹਿ ਲਓ, ਕੱਲ ਹੋਲੀ ਕੱਲ ਇੱਥੇ ਮਨਾ ਲਿਓ।
ਅੱਛਾ, ਹੋਲੀ ਕੱਲ ਉਰੀ ਮਨਾ ਲੈਣੀ। ਓ ਵਾਹ ਵੀ ਵਾਹ।
ਇਹ ਤਾਂ ਮੌਜਾਂ ਲੱਗ ਗਈਆਂ।
ਹੋਲੀ ਫਿਰ ਉਹ ਤਾਂ ਅੱਛਾ।
ਪਾਪਾ ਨੇ ਆਗਿਆ ਦੇ ਦਿੱਤੀ ਪੂਰੀ।
ਕੱਲ ਤਾਂ ਖਤਰਨਾਕ ਹੋਲੀ ਚੱਲੇ, ਦੇਖੀ ਜਾਏ ਸਾਡੇ।
ਹੈਂ?
ਕੱਲ ਖਤਰਨਾਕ।
ਖਤਰਨਾਕ ਹੋਲੀ ਚੱਲਣੀ।
ਖਤਰਨਾਕ, ਅੱਛਾ। ਉਹ ਨਹੀਂ, ਇੱਕ ਵਾਰ ਦੁਬਾਰਾ ਕਹਿ, ਕੱਲ੍ਹ ਨੂੰ ਕਿਆ ਚੱਲਣਾ?
ਖਤਰਨਾਕ ਹੋਲੀ।
ਸਹੀ ਗੱਲ ਕਰਦੀ ਆ।
ਗੂੰਗੇ ਦੀ ਆਵਾਜ਼ ਮਾਂ ਈ ਪਛਾਣ ਸਕਦੀ ਆ, ਸਾਨੂੰ ਸਮਝ ਨਹੀਂ ਆਈ।
ਸਹੀ ਗੱਲ ਆ ਬਾਈ, ਇਹਦੀ ਮੰਮੀ ਉਹ ਪਛਾਣ ਸਕਦੀ ਵੀ ਕਿਆ ਬੋਲਦੀ ਆ।
ਕੋਈ ਕੋਈ ਗੱਲ ਸਮਝ ਆਉਂਦੀ, ਸਾਰੀਆਂ ਨਹੀਂ ਸਮਝ ਆਉਂਦੀਆਂ।
ਹਾਂ, ਪਤਾ ਹੀ ਨਹੀਂ ਲੱਗਦਾ ਕਿਆ ਕਹਿ ਜਾਂਦੀ ਆ। ਲਓ ਜੀ ਭਾਈ, ਸਾਡਾ ਜਿਹਦਾ ਬਰਥਡੇ ਆ, ਉਹ ਕੁੜੀ ਨੂੰ ਮਿਲੋ ਭਾਈ, ਮੇਨ ਕੁੜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁੱਖੀ ਭਾਈ, ਵਧਾਈਆਂ ਤੈਨੂੰ ਬਰਥਡੇ ਦੀਆਂ।
ਤੁਹਾਨੂੰ ਵੀ।
ਹਾਂ, ਸਾਨੂੰ ਵੀ thank you ਕਹੀਦਾ ਏ।
ਅੱਗੇ ਵੀ ਬੋਲਦੇ ਕੁਝ ਜ਼ਿਆਦਾ ਬਥੇਰਾ ਬੋਲਦੀ ਹੈ।
ਹਾਂ, ਨਹੀਂ, ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਕਹਿਤਾ।
ਹਾਂ, ਇਹ ਭਾਈ ਇਹ ਹੈਗੀ ਇਹ ਸਾਡੀ ਇਹ ਜੇਠੀ ਭਾਣਜੀ, ਇਹ ਦੀਦੀ ਦੀ ਬੜੀ ਕੁੜੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਭਾਈ ਠੀਕ ਆ?
ਹਾਂਜੀ।
ਪੇਪਰ ਹੁੰਦੇ ਆ?
ਹਾਂਜੀ।
ਵਧੀਆ ਹੁੰਦੇ ਆ?
ਹਾਂਜੀ।
ਪਾਸ ਹੋ ਜੂੰਗੀ?
ਹਾਂਜੀ।
ਮੈਨੂੰ ਉਮੀਦ ਜੀ ਨਹੀਂ ਹੈਗੀ। ਕਿਹੜੀ ਕਲਾਸ ਚ ਆ ਤੂੰ?
9th ਚ।
ਅੱਛਾ, ਸੁੱਖੀ ਕਿਹੜੀ ਚ ਆ?
7th ਵਿੱਚ।
ਇਹ ਮਨਵੀਰ?
ਉਹਨੇ ਫਸਟ ਚ ਹੋਣਾ।
ਉਹਨੇ ਫਸਟ ਵਿੱਚ ਹੋਣਾ ਹੈ। ਠੀਕ ਆ। ਪੜ੍ਹਾਈ ਵਧੀਆ ਚੱਲਦੀ ਆ?
ਹਾਂਜੀ।
ਫੇਰ ਠੀਕ ਆ।
ਦੇਖਦੀ ਪੈਰ ਨੂੰ ਹੱਥ
ਲਓ ਜੀ, ਇੱਧਰ ਹੁਣ ਮਿਲੋ ਸਾਡੇ ਪ੍ਰਾਹੁਣਾ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀਜਾ ਜੀ ਠੀਕ ਆ ਜੀ?
ਬਸ ਠੀਕ ਹੈ ਜੀ, ਵਧੀਆ।
ਚਲੋ ਵਧੀਆ ਹੀ ਚਾਹੀਦੇ ਆ ਜੀ। ਵਧਾਈਆਂ ਤੁਹਾਨੂੰ ਨਾਲੇ।
ਸਾਨੂੰ ਵੀ।
ਹਾਂਜੀ, ਹਾਂ ਹਾਂ। ਇੱਧਰ ਫਾਦਰ ਸਾਹਿਬ ਨੂੰ ਮਿਲੋ ਜੀ।
ਛੋਟੇ ਜੀਜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਫਾਦਰ ਸਾਹਿਬ ਠੀਕ ਆ ਜੀ?
ਹਾਂਜੀ, ਐਨ ਚੜ੍ਹਦੀ ਕਲਾ।
ਹਾਂ, ਫੇਰ ਠੀਕ ਆ, ਚੜ੍ਹਦੀ ਕਲਾ ਰਹਿਣੀ ਚਾਹੀਦੀ ਆ, ਠੀਕ ਨੀ?
ਕਿਰਪਾ ਬਾਬੇ ਦੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਲਓ ਭਾਈ, ਹੁਣ ਫੇਰ ਹੁਣ ਮੇਰੀ ਗੱਲ ਸੁਣੋ, ਹੁਣ ਫੇਰ ਕੇਕ ਕੂਕ ਦੀ ਤਿਆਰੀ ਹੈਗੀ ਆ?
ਹੋਰ ਫੁੱਲ।
ਹਾਂ।
ਫੁੱਲ ਤਿਆਰੀ ਹੈ।
ਲੈ, ਫੁੱਲ ਤਿਆਰੀ।
ਫੁੱਲ ਤਿਆਰੀ।
ਹਾਂ।
ਬਾਕੀ ਉਹ ਟਾਈਮ ਤੁਸੀਂ ਕਰਤਾ ਜ਼ਿਆਦਾ, 9 ਵਜਾ ਤੇ।
ਨਹੀਂ, 9 ਦੀਦੀ, 9 ਪਤਾ ਕਿੱਕਣਾ ਵੱਜ ਗਏ, ਮੈਂ ਤੈਨੂੰ ਦੱਸਦਾ, 9 ਤਾਂ ਵੱਜ ਗਏ। ਇਹ ਪਤਾ ਵੱਜ ਕਿੱਦਾਂ ਗਏ? ਇੱਕ ਤਾਂ ਬਾਹਰ ਇਲੈਕਟ੍ਰੀਸ਼ਨ ਬਾਈ ਆਇਆ ਪਤਾ ਹਨਾ, ਉਹ ਜਨਰੇਟਰ ਦੀ ਫਿਟਿੰਗ ਕਰਾਈ ਆ ਸਾਰੀ। ਉਹ ਪਹਿਲਾ ਕੰਮ ਨਾ ਦੂਆ, ਉਹ ਚੱਕਵਾਂ ਜ਼ਿਆਦਾ ਦੀਦੀ, ਉਹ ਸਾਲਾ ਡਰ ਜਿਹਾ ਹੀ ਰਹਿੰਦਾ ਤਾ। ਜਿੱਦਾਂ ਹੁਣ ਮੰਨ ਲਾ ਹੁਣ ਡੈਟ ਸੜ ਗਏ ਤੇ ਪਿੱਛੇ ਜੇ ਉਹ ਅਸੀਂ ਮੇਨ ਸੁੱਚ ਚੱਕਣਾ ਭੁੱਲ ਗਏ, ਉਹ ਐਦਾਂ ਹੀ ਬਾਈ ਨੇ ਹੈਂਡਲ ਮਾਰਿਆ, ਉਹ ਲਾਈਟ ਪਿੱਛੇ ਨੂੰ ਚੱਲ ਗਈ, ਲੋਡ ਪੈ ਗਿਆ, ਉਹਦੇ ਕਰਕੇ ਉਹਦੇ ਡੈਟ ਸੜ ਗਏ।
ਅੱਛਾ।
ਤਾਂ ਫਿਰ ਹੁਣ ਪੱਕਾ ਕੰਮ ਕਰਾਤਾ, ਹੁਣ ਚੇਂਜ ਓਵਰ ਲਵਾਤਾ, ਐਨ ਪੱਕੀ ਫਿਟਿੰਗ ਕਰਾਤੀ।
ਹਾਂ, ਚੱਲ ਵਧੀਆ ਹੋ ਗਿਆ।
ਨਹੀਂ, ਉਹ ਪਤਾ ਮੈਂ ਕਾਹਤੇ ਕਹਿੰਦੀ 9 ਵਜੇ ਤੇ, ਭਾਈ ਨਿਆਣੇ ਹੁਣ ਛੋਟੇ ਤੇ ਉਹਨਾਂ ਦਾ ਵੇਟ ਹੁੰਦੇ ਤੇ ਨਾ ਮਨਚੂਰੀਅਨ ਆ ਰਿਹਾ, ਸਪਰਿੰਗ ਰੋਲ ਆ ਰਿਹਾ ਵਗੈਰਾ,
ਹਾਂ, ਰੁਪਈਆ ਦਾ ਲੱਗ
ਉਹ ਖਾ ਲੈ ਪਹਿਲਾਂ ਹੀ।
ਉਹ ਖਾ ਲਏ।
ਖਾ ਲੈ।
ਉਹ ਖਾ ਲੈ।
ਪਾਣੀ ਹੈਗਾ, ਪਾਣੀ
ਚੱਲ ਕੋਈ ਨਾ, ਕੋਈ ਨਾ।
ਨਿਆਣੇ ਕਹਿੰਦੇ ਕੇਕ ਸਾਨੂੰ ਕੱਟ ਕੇ ਬਾਅਦ ਚ ਦੇ ਦਿਓ, ਸਾਨੂੰ ਆਹ ਚੀਜ਼ ਪਹਿਲਾਂ ਖਿਲਾ ਦਿਓ ਮੰਮੀ, ਸਾਨੂੰ ਤਾਂ ਭੁੱਖ ਲੱਗੀ।
ਹਾਂ, ਉਹ ਕਹਿੰਦੇ ਭੁੱਖ ਲੱਗੀ ਸਾਨੂੰ।
ਅੱਛਾ, ਮਨਚੂਰੀਅਨ ਚੱਕ ਤੇ।
ਚੱਕਦਾ ਹੋਰ ਕਿਆ।
ਫਿਰ ਆਏ ਨਾ ਉਹ ਨਾਲੇ ਠੰਡੇ ਹੋਏ ਤੇ ਚੀਜ਼ ਸਵਾਦ ਵੀ ਨਹੀਂ ਲੱਗਦੀ, ਫਿਰ ਉਹ ਤਾਂ ਗਰਮੇ ਗਰਮ ਵਧੀਆ ਲੱਗਦੀ ਹੈ, ਉਹ ਨਿਆਣੇ ਨੇ ਖਾ ਲਈ
ਹਾਂ,
ਤੇ ਜਦ ਤੱਕ ਠੰਡੇ ਹੋ ਜਾਣੇ ਤੇ ਫਿਰ ਉਹ ਨਹੀਂ ਚੰਗੇ ਲੱਗਦੇ ਖਾਣੇ ਨੂੰ।
ਫਿਰ। ਨਿਆਣੇ ਕਹਿੰਦੇ ਸਾਨੂੰ ਪਾ ਕੇ ਦੇ ਦਿਓ ਜੋ ਕੁਝ ਲਿਆਂਦਾ ਵਾ ਅਸੀਂ ਖਾ ਲਈਏ।
ਉਹ ਤਾਂ ਹੈ, ਉਹ ਤਾਂ ਨਹੀਂ। ਚਲੋ ਕੋਈ ਗੱਲ ਨਹੀਂ, ਉਹਨੇ ਚੀਜ਼ ਖਾਣੇ ਨੂੰ ਇਹ ਲਿਆਂਦੀ ਆ, ਚਾਹੇ ਪਹਿਲਾਂ ਖਾ ਲਈਏ ਚਾਹੇ ਬਾਅਦ ਚੋਂ।
ਆ ਬੱਸ ਚੱਲਦਾ ਪੇਟ।
ਪਹਿਲਾਂ ਖਾ ਜਾਏ ਬਾਅਦ ਚ, ਹੋਰ ਕਿਆ।
ਫਿਰ ਰੋਟੀ ਵੀ ਨਹੀਂ ਖਾ ਹੋਣੀ ਜੇ ਹੁਣ ਖਾਂਦੇ ਨਾ, ਫਿਰ ਰੋਟੀ ਵੀ ਨਹੀਂ ਖਾਣੀ।
ਹਾਂ, ਚੀਜ਼ ਬਿਲਕੁਲ, ਚੀਜ਼ ਖਾਣੇ ਨੂੰ ਇਹ ਲਿਆਂਦੀ ਵੀ ਆ, ਚਾਹੇ ਪਹਿਲਾਂ ਖਾ ਲਓ ਚਾਹੇ ਬਾਅਦ ਚੋਂ ਖਾ ਲਓ ਭਾਈ, ਠੀਕ ਨੀ?
ਆ ਜਾ ਆ ਜਾ, ਲੈ ਜਾ, ਆ ਜਾ ਆ ਜਾ।
ਹਾਂ, ਤੇ ਭਾਈ ਹੁਣ ਕਰੋ ਕੇਕ ਦੀ ਤਿਆਰੀ ਹੈਂ, ਰੱਖੋ ਫੇ ਕੱਟੀਏ ਕੇਕ ਕੂਕ ਹਨਾ।
ਪਹਿਲਾਂ ਤਾਂ ਸੁੱਖੀ ਨੂੰ ਬਿਠਾਓ।
ਹਾਂ, ਪਹਿਲਾਂ ਕੇਕ ਤਾਂ ਲਿਆਓ ਪਹਿਲਾਂ ਸੁੱਖੀ ਨੂੰ ਵਿਚਾਰੀ ਨੂੰ ਪਹਿਲਾਂ ਹੀ।
ਠੀਕ ਹੈ, ਪਹਿਲਾਂ ਸੁੱਕੀ ਨਾ ਨਿਆਣੇ ਕੇਕ ਵਾਲੇ।
ਚੱਲ ਬਹਿਨ ਸੁੱਖੀ ਕੇਕ ਕੱਟ।
ਹਾਂ
ਆ ਬੜੀ ਖੁਸ਼ੀ ਦੀ ਗੱਲ ਹੋਈ, ਦੇਖ ਲਓ ਸੁੱਖੀ ਨਾ ਕੇਕ ਉਰਾ ਆ ਕੇ ਕੱਟਿਆ।
ਹਾਂ ਹਾਂ, ਸਹੀ ਗੱਲ ਆ ਜੀ,
ਮੈਂ ਨਾਨੇ ਦੇ ਘਰ ਜਾਂਦੇ।
ਨਹੀਂ ਨਹੀਂ, ਉਰੇ
ਨਿਆਣੇ ਘਰ ਆ ਕੇ।
ਬਿਲਕੁਲ ਜੀ।
ਲੈਦਾ ਕੱਟਿਆ, ਆਪਣੇ ਘਰੋਂ ਲੈਦਾ ਕੱਟ ਕੇ ਆਈ ਹੈ ਇਹ।
ਅੱਛਾ, ਉੱਥੇ ਵੀ ਕੱਟਿਆ ਕੇਕ?
ਅੱਛਾ,
ਉਹ ਦਾਦੀ ਕਰਕੇ।
ਉੱਥੇ ਵੀ ਦਾਦੀ ਦੀ, ਫਿਰ ਉਹਦੀ ਤਾਈਆਂ ਤੀਆਂ, ਉਹ ਕਹਿੰਦੀ ਭਾਈ ਅਸੀਂ ਵੀ ਉਰੇ ਕਹਿੰਦੀ ਮਨਾਉਣਾ, ਕਹਿੰਦੀ ਉਰੇ ਮਨਾ ਕੇ ਜਾਓ।
ਹਾਂ
ਮੈਂ ਕਿਹਾ ਚਲੋ ਕੋਈ ਨਾ ਭਾਈ, ਉਰੇ ਦਾ ਉਰੇ ਕੱਟ ਦਿੰਦੇ ਆ।
ਹਾਂ,
ਦੀਦੀ ਤਾਂ ਮੰਨਦੀ ਨਹੀਂ।
ਹਾਂ,
ਨਹੀਂ ਚਲੋ ਇਹ
ਇੱਥੇ ਇੱਥੇ ਨਾਨੇ ਦੇ ਘਰ ਹੁਣ ਕੱਟਣਾ, ਸਾਨੂੰ ਵੀ ਚਾਅ।
ਮੈਂ ਮਨਾ ਕਰਦੀ, ਮੈਂ ਕਿਹਾ ਚਲੋ ਉੱਧਰ ਕਾਹਨੂੰ ਜਾਣਾ, ਫਿਰ ਪਾਪਾ ਜੀ ਲੱਗ ਕੇ ਕਹਿਣ, ਕਹਿੰਦੇ ਉਰੇ ਆ ਕੇ ਕੱਟੋ, ਕਹਿੰਦੇ ਤੁਸੀਂ ਇੱਕ ਵਾਰੀ।
ਨਾ ਠੀਕ ਆ, ਠੀਕ ਆ, ਵਧੀਆ ਗੱਲ ਆ, ਮਨਾਉਣਾ ਚਾਹੀਦਾ ਜਨਮ ਦਿਨ। ਨਾਲੇ ਸੁੱਖੀ ਨੂੰ ਵੀ ਚਾਅ ਤਾਂ ਵੀ ਮੇਰਾ ਵੀ ਭਾਈ ਬਲੌਗ ਬਣੇ, ਵੀ ਮੇਰਾ ਜਨਮ ਦਿਨ ਵੀ ਆਇਆ ਨਾ
ਹੋਰ ਹੋਰ ਉਹਨੂੰ ਜ਼ਿਆਦਾ ਤਾਂ ਕਹਿੰਦੀ, ਉਹ ਵੀ ਤਾਂ ਕਹਿੰਦੀ ਜ਼ਿਆਦਾ ਉਹਨੇ ਜਿੱਦ ਕਰੀ ਵੀ ਤੀ, ਕਹਿੰਦੀ ਮੈਂ ਤਾਂ ਵਲੌਗ ਬਣਾਉਣਾ, ਕਹਿੰਦੀ ਜਾ ਕੇ ਉੱਥੇ ਕਹਿੰਦੀ।
ਵੀ। ਉਹੀ ਗੱਲ ਆ ਨਾ ਵੀ ਚਾਅ ਆ ਨਿਆਣੇ ਨੂੰ ਵੀ ਭਾਈ ਮੇਰਾ।
ਠੀਕ ਹੈ। ਉਹ ਕਹਿੰਦੀ ਹੋਣੀ ਮੈਂ ਆਈ ਬਾਰੇ ਬਲੌਗ ਬਣਾ ਕੇ ਮੈਂ ਫੋਟੋ ਕਰਦੀ ਸਭ ਕੁਝ ਮੂਹਰੇ ਹੋ ਕੇ ਮੇਰਾ ਆਉਂਦਾ ਹੀ ਨਹੀਂ ਹੈਗਾ ਕੇਕ ਦਾ ਜਨਮ ਦਿਨ ਦਾ, ਤਾਂ ਹੀ ਕਿਹਾ ਵੀ ਮੈਂ ਬਣਾਉਣਾ।
ਹਾਂ, ਨਾ ਨਾ, ਠੀਕ ਆ, ਠੀਕ ਆ, ਵਧੀਆ ਗੱਲ ਆ। ਨਿਆਣੇ ਦੀ ਯਾਦ ਹੁਣ ਯਾਦ ਕੈਦ ਹੋ ਜਣੀ ਇਹ, ਜਦ ਮਰਜ਼ੀ ਦੇਖ ਲਵੇ ਕੱਢ ਕੇ।
ਯਾਰ ਦੱਸ ਰਹੂਗੀ।
ਹਾਂ, ਠੀਕ ਨੀ?
ਭਾਈ
ਰੱਖੋ ਫੇ ਭਾਈ ਕੇਕ ਕੂਕ।
ਸਾਡੀ ਇਹ ਭਾਈ ਸਾਡੀ ਦੋਹਤੀ ਦਾ ਜਨਮ ਦਿਨ ਦਾ।
ਹਾਂ ਹਾਂ, ਉਹਦੇ ਤਾੜੀਆਂ ਮਾਰਦਾ ਲੱਡੂ। ਹਾਂ,
ਇਹ ਹੈ ਕੇਕ।
ਵੀ ਇੱਧਰ ਬੈਠ ਪੁੱਤ ਤੂੰ।
ਤੂੰ ਕਿ ਉੱਥੇ ਚੱਲ ਪਰ।
ਲਓ ਜੀ, ਆ ਗਿਆ ਭਾਈ ਸੁਖਮਣੀ ਦਾ ਕੇਕ। ਐ ਸੁਖਮਣੀ ਕੌਰ ਲਿਖਣ ਜੋਗੀ ਜਗ੍ਹਾ ਬਚੀ ਨਹੀਂ ਵੈਸੇ। ਚਲੋ ਭਾਈ, ਤੇ ਹੁਣ ਬੜੀ ਭੈਣ ਭਾਈ ਲੱਗੀ ਆ ਹੈ ਉਹ ਕਰਨ। ਲਓ ਜੀ, ਹੁਣ ਹੈਪੀ ਬਰਥਡੇ ਸੁਖਮਨੀ।
ਜਸਮੀਨ, ਉਹ ਵੀ ਇੱਧਰ ਲੱਕੜੀ ਤੇ।
ਕੋਈ ਨਹੀਂ, ਆ ਜਾਣਾ। Happy birthday Sukhmani.
Happy birthday to you. Happy birthday, happy birthday, happy birthday to you.
hello Bhai.
ਹਾਂ, ਉਹ ਕੁੜੀ ਨੇ ਲਾਇਆ ਸਿਰੇ, ਬਾਕੀ ਦਾ ਸਾਰੇ ਰੁਕ ਗਏ ਤੇ ਅੱਧ ਵਿਚਾਲੇ ਹੀ ਚੁੱਪ ਹੋ ਗਏ।
ਹਾਂ
ਤੇ ਉਹ ਤੂੰ ਆਇਆ ਨਹੀਂ ਪੁੱਤ, ਤੂੰ ਹੁਣ ਆਇਆ ਏ।
ਹੈਪੀ ਬਰਥਡੇ ਕਰਦੇ ਨਹੀਂ ਤਾਂ ਕੇਕ ਕਟਾ ਆ ਜਾਓ।
ਹਾਂ।
ਉਹ ਲੱਡੂ, ਤੂੰ ਸਾਰੇ ਤੇ ਲੇਟ ਆਇਆ ਹੈਪੀ ਬਰਥਡੇ ਕਰਨੇ ਨੂੰ।
ਕਰਦੇ ਪੁੱਤ ਹੈਪੀ ਬਰਥਡੇ, ਹੈਪੀ ਕਿੱਦਾਂ ਪਾ ਕੇ ਹੈਪੀ ਬਰਥਡੇ।
ਲਓ ਜੀ, ਕੱਟੋ ਕੇਕ ਫਿਰ। ਆਹ ਚੱਕ ਦੇ ਦੀਦੀ, ਆਹ ਚੱਕ ਕੱਢ ਦੇ ਵਿੱਚ ਤੇ।
Birthday to
ਇੱਕ ਸਾਡਾ ਭਾਈ ਹੁਣ ਮੈਂਬਰ ਥੋੜਾ ਢਿੱਲਾ ਚੱਲ ਰਿਹਾ ਏ, ਇਹ ਮੈਂਬਰ ਸਾਡਾ ਹੁਣ ਆਇਆ ਅੱਜ। ਅੱਜ ਪੈਰ 'ਚ ਥੋੜੀ ਜਿਹੀ ਸੱਟ ਲਵਾ ਲਈ, ਤਾਂ ਕਰਕੇ ਥੋੜਾ ਜਿਹਾ ਢਿੱਲਾ ਏ ਮੈਂਬਰ ਇਹ ਸਾਡਾ। ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਆ ਜੀ?
ਹਾਂਜੀ, ਅਸੀਂ ਕਦੇ ਗਲਤ ਹੋਏ ਨਹੀਂ ਜਿਹੜੇ ਤੁਸੀਂ ਸਾਨੂੰ ਕਹਿੰਦੇ, ਠੀਕ ਹੈ।
ਆ ਜਾ ਇੱਧਰ ਨੂੰ ਆ ਜਾ, ਬਹਿ ਜਾ। ਹਾਂ, ਅੱਛਾ,
ਕੱਟੋ ਕੱਟੋ ਕੇਕ। ਅੱਜ ਸਾਡੇ ਕੈਮਰੇਮੈਨ ਦਾ ਬਰਥਡੇ ਆ ਭਾਈ।
ਠੀਕ ਆ, ਠੀਕ ਆ। ਲਓ ਫਿਰ। ਹਾਂ, ਸਾਡੇ ਕੈਮਰੇਮੈਨ ਦਾ ਬਰਥਡੇ ਭਾਈ।
ਕਿਸੇ ਨੇ ਨਹੀਂ ਕਿਹਾ, ਦੇਖ ਲਓ ਕੈਮਰਾਮੈਨ।
ਮੈਂ ਕਿਹਾ
Happy birthday.
Happy birthday
happy birthday. ਉਹ ਤਾੜੀਆਂ ਨਾ ਮਾਰੋ।
happy birthday.
happy birthday to you.
Happy birthday, happy birthday.
ਹਾਂ,
ਸੁਖਮਨੀ ਸੁੱਖੀ।
ਆਏ ਨਹੀਂ ਪਤਾ ਲੱਗਦਾ ਵੀ ਸੁਖਮਨੀ ਕਹਿੰਦਾ ਕੋਈ, ਕੋਈ ਕਹੀ ਜਾਂਦਾ ਸੁੱਖੀ।
ਨਹੀਂ, ਮੈਂ ਕਿਹਾ ਹੈਪੀ ਬਰਥਡੇ ਨੂਰ, ਕਿੰਨਾ ਖੁਸ਼ ਹੁੰਦੀ ਆ।
ਨਹੀਂ, ਵੈਸੇ ਇਹਦੇ ਭਾਈ ਨਾਮ ਬਹੁਤ ਆ।
ਹਾਂ।
ਵਿੱਚ ਉਹਦਾ ਸੁੱਖੀ ਕਹੀ ਜਾਂਦੇ, ਦੀਦੀ ਨੇ, ਨਿੱਕਾ ਦੀਦੀ ਨੇ ਮਨੀ ਰੱਖਿਆ ਤਾਂ।
ਹਾਂ।
ਮੈਂ ਸੁਖਮਨੀ ਓ ਰੱਖਿਆ ਤਾ।
ਮਨੀ ਵੀ ਕਹਿ ਦਿੰਦਾ, ਕਹਿੰਦੀ ਕੱਚੇ ਨਾਮ ਮਨੀ ਕਹਿ।
ਸ਼ਾਰਟ ਨੇਮ।
Short name.
Money ਵੀ ਲੈ ਹੋ ਸਕਦਾ ਹੈ।
ਹਾਂ।
ਹੂੰ।
ਮਨੀ ਵੀ ਕਹੀ ਜਾਂਦੇ ਆ
ਭਾਈ ਇਹ ਸੁੱਖੀ।
ਨਾਮ ਤਾਂ ਮੈਂ ਹੀ ਰੱਖਿਆ ਹੋਇਆ।
ਹਾਂ।
ਤਾਂ ਭਾਈ ਸੁੱਖੀ ਕਹਿ ਦਿੰਦੇ ਆ।
ਸਾਡਾ ਭਾਈ ਗੁਰਨੂਰ ਦਾ ਨਾਮ ਸਾਡੀ ਦਾ ਰੱਖਿਆ ਤਾਂ ਭਾਈ ਸਾਡੀ ਜੇਠੀ ਭੈਣ ਨੇ। ਹੈਂ?
ਆ ਦੇਖੀ।
ਹਾਂ। ਨੂਰੂ।
ਮਨਕੀਰਤ ਦਾ ਦੀਦੀ ਨੇ, ਰੱਜੀ ਦੀਦੀ ਨੇ ਰੱਖਿਆ ਸੀਗਾ।
ਮਨਕੀਰਤ ਦਾ ਰੱਜੀ ਦੀਦੀ ਨੇ ਰੱਖਿਆ।
ਇੱਧਰ ਦੇਖੀ, ਹਿੱਲੀ ਨਾ, ਹਿੱਲੀ ਨਾ। ਪੁੱਤ ਹਿੱਲੀ ਨਾ, ਓਏ ਹਿੱਲੀ ਨਾ।
ਅੱਛਾ।
ਜਿਵੇਂ ਚੰਗੂਰੇ।
ਹੈਪੀ ਬਰਥਡੇ ਭਾਈ ਸੁੱਖੀ, ਵਧਾਈਆਂ ਭਾਈ ਤੈਨੂੰ ਦੁਬਾਰਾ।
ਖਾਣਾ ਹੀ ਨਹੀਂ ਮਿੱਠਾ, ਪਤਾ ਨਹੀਂ
ਪੁੱਤ ਚੀਜੀ।
ਉਹ ਖਾਂਦੀ ਨਹੀਂ ਕੇਕ, ਖਾਂਦੀ ਉਹ ਨਹੀਂ।
ਆਪਣੇ ਜਨਮ ਦਿਨ ਨੇ ਕੇਕ ਨਹੀਂ ਕੱਟੇਗਾ।
ਹਾਂ।
ਇਹਦੇ ਜਨਮ ਦਿਨ ਸਪੈਸ਼ਲ ਮਿਰਚਾਂ ਵਾਲਾ ਕੇਕ ਬਣਾ।
ਨਹੀਂ, ਇਹਨੇ ਕਹੇਗਾ ਨਾ ਵੀ ਮੈਨੂੰ ਤਾਂ ਨਿਊਡਲ ਲਿਆਣ ਦੋ ਬਸ, ਨਿਊਡਲ ਬਹੁਤ ਖਾਂਦੀ ਆ।
ਨਿਊਡਲਾਂ ਦਾ ਕੇਕ ਬਣਾਉਣਾ ਪਿਆ ਕਰਨਾ।
ਹਾਂ, ਨਿਊਡਲ ਖਾਂਦੀ ਹੈ।
ਸਹੀ ਗੱਲ ਆ।
ਖਾਂਦੀ ਮਿੱਠਾ ਤਾਂ ਖਾ ਕੇ ਰਾਜੀ ਨਹੀਂ ਕੇਕ ਤਾਂ।
ਉਹ ਦੇਖ, ਉਹ ਦੇਖ, ਉਹ ਦੇਖ,
ਲਓ ਭਾਈ।
ਚਲੋ ਦੀਦੀ।
ਚਲੋ ਭਾਈ, ਹੁਣ ਆ ਜਾਓ ਬਾਰੀ ਬਾਰੀ ਸਿਰ।
ਚਲੋ ਭਾਈ।
ਚੱਲ ਨੂਰ ਆਪਾਂ।
ਮੰਮੀ ਪਾਪਾ ਜੀ ਤੁਸੀਂ ਚਲੋ।
ਚਲੋ ਪਾਪਾ।
ਨਹੀਂ ਨਾ ਪੁੱਤ, ਤੂੰ ਵੀ
ਲਓ ਭਾਈ, ਨਾਲ ਸਾਡੀ ਨਾਲ ਨੂਰ ਵੀ ਆ ਸਾਡੀ।
ਮੈਂ ਨਾਲ ਕਿਆ ਕਹਿਣ ਲੱਗੇ ਆ।
ਲੈ ਭਾਈ ਸੁੱਖੀ।
ਨੂਰ ਵੀ ਆ ਸਾਡੀ ਨਾਲ।
ਭਾਈ ਅਸੀਂ ਹੁਣ ਗਿਫਟ ਤਾਂ ਲਿਆਂਦਾ ਨਹੀਂ।
ਉਹ ਐਟ ਏ ਟਾਈਮ ਇਹ ਪ੍ਰੋਗਰਾਮ ਬਣਿਆ ਨਾ।
ਭਾਈ ਅਲੱਗ ਦੇਣੇ।
ਐਟ ਏ ਟਾਈਮ ਪ੍ਰੋਗਰਾਮ ਬਣਿਆ, ਉਹਦੇ ਕਰਕੇ।
ਨੂਰ ਪੁੱਤ, ਤੂੰ ਵੀ ਪਾ ਦੇ ਦੀਦੀ ਦੇ ਮੂੰਹ 'ਚ।
ਲੈ ਪੁੱਤ ਪਾ ਦੀ।
ਦੀਦੀ ਦੇ ਮੂੰਹ 'ਚ ਪਾ ਦੇ।
ਲੈ ਪੁੱਤ ਪਾਈ।
ਖਿਲਾ ਦੇ ਦੀਦੀ ਨੂੰ ਪੁੱਤ।
ਦੀਦੀ ਨੂੰ ਖਿਲਾ ਆ, ਬਿਸਕੁਟ ਰੱਖ ਦੇ, ਬਿਸਕੁਟ ਰੱਖ ਲੈ, ਦੀਦੀ ਨੂੰ ਖਿਲਾ ਦੇ, ਦੀਦੀ ਨੂੰ ਖਿਲਾ ਦੇ।
ਐ ਤੇਰੇ ਸਦਕੇ।
ਆਸ਼ੀਰਵਾਦ ਦੇ ਦੇ ਨੂਰ, ਆਸ਼ੀਰਵਾਦ ਦੇ ਦੇ ਦੀਦੀ ਨੂੰ।
ਐਂ ਕਰਦੇ ਨੂਰੂ, ਐਂ ਸੁੱਖੀ, ਐਂ ਕਰੀ, ਐਂ ਸੁੱਖੀ, ਐਂ ਕਰ, ਐਂ ਤਾੜੀ ਨਹੀਂ ਦਿੰਦੇ ਹੁੰਦੇ।
ਹਾਂ, ਤਾੜੀ।
ਤਾੜੀ ਦੇ ਦੇ।
ਮਾਰ ਦੇ।
ਐ ਤੇਰੇ
ਪੁੱਠੇ ਹੱਥ ਨਾਲ।
ਆ ਨਵਾਂ ਹੀ ਕੰਮ ਸਿੱਖ ਗਈ।
ਇਹ ਕਿਹਨੇ ਸਿਖਾਇਆ ਫਿਰ?
ਖਾਣਾ ਨਹੀਂ ਪਾਪਾ ਜੀ ਨੇ, ਮਿੱਠਾ ਨਹੀਂ ਖਾਂਦੀ।
ਖਾ ਲਿਆ, ਖਾ ਲਿਆ।
ਖਾ ਲਿਆ ਬਾਈ, ਖਾ ਲਿਆ।
ਉਹ ਖਾ ਲਿਆ ਭਾਈ, ਖਾ ਲਿਆ।
ਉਹ ਬ੍ਰੈਡ ਜਿਹਾ ਤਾਂ ਮੈਨੂੰ ਲੱਗਦਾ ਤਾਂ ਖਾ ਗਈ।
ਇਹ ਸੁੱਖੀ ਪਾਉਗੀ, ਸੁੱਖੀ, ਸੁੱਖੀ ਪਾ ਦੇ, ਸੁੱਖੀ ਪਾ ਦੇ ਦੇ ਮੂੰਹ ਚ।
ਮਾੜਾ ਜਿਹਾ, ਮਾੜਾ ਜਿਹਾ ਪਾਈ।
ਬ੍ਰੈਡ
ਬ੍ਰੈਡ ਜਿਹਾ ਪਾਣੀ, ਬ੍ਰੈਡ ਜਿਹਾ।
ਬ੍ਰੈਡ ਪਾਈ, ਬ੍ਰੈਡ।
ਮਾੜਾ ਜਿਹਾ।
ਕਰੀਮ ਉਹ ਬਸ।
ਨਾ, ਉਹ ਖਾ ਲੈ, ਖਾ ਲੈ।
ਉਹ ਪਹਿਲਾਂ ਉਹਦੇ ਨਾਲ ਧੋਖਾ ਜਿਹਾ ਹੋ ਗਿਆ, ਵਿਚਾਰੀ ਨੂੰ ਪਤਾ ਨਹੀਂ ਲੱਗਿਆ ਛੇਤੀ ਛੇਤੀ ਕੀ ਹੋ ਗਿਆ।
ਇੱਕ ਦਿਨ ਖਾ ਗਈ।
ਲੈ ਭਾਈ,
ਸਹੀ ਗੱਲ ਆ, ਪਹਿਲਾਂ ਪਤਾ ਨਹੀਂ ਲੱਗਿਆ।
ਹੁਣ ਮੈਂ ਕਰਾਵਾਂ?
ਮੇਰੀ ਸੁੱਖੀ ਦੀ ਲੰਬੀ ਉਮਰ ਹੋਵੇ।
ਹਾਂ ਹਾਂਜੀ ਹਾਂਜੀ, ਕਰਾਓ ਤੁਸੀਂ, ਕਰਾਓ ਆਪਣੀ ਦੀਦੀ ਦਾ ਮੂੰਹ ਮਿੱਠਾ।
ਚਲੋ ਜੀ।
ਹੁਣ ਅਸਲੀ ਬਲੌਗਰ ਆਇਆ।
ਅਸਲੀ ਬਲੌਗਰ ਆਇਆ।
ਕਹਿੰਦੀ ਹੁਣ ਅਸਲੀ ਵਲੌਗਰ ਆਇਆ।
ਪੱਖਾ ਲਾ ਦੇ ਮਾੜੇ।
ਦੀਦੀ ਇੰਨਾ ਕੀ ਚਲਾ।
ਉਹ ਨਹੀਂ ਮੰਮੀ, ਇੱਕ ਮਿੰਟ, ਥੋੜਾ ਜਿਹਾ ਸਲੋ ਚਲਾ ਦੋ। ਹਾਂ।
ਥੋੜਾ ਹੀ ਆ, ਥੋੜਾ ਹੀ ਪੱਖਾ।
ਉਹ ਟਿੱਕਾ ਇਹਦਾ ਹੋਲੀ ਦਾ ਕੱਲ੍ਹ ਨੂੰ ਆ, ਤੂੰ ਅੱਜੇ ਮਨਾਈ ਜਾਂਦੀ ਹੋਲੀ। ਹਾਂ।
ਚਲੋ ਆ ਜਾ।
ਲਓ ਭਾਈ, ਬੈਠੋ ਬੈਠੋ ਬੈਠੋ।
ਉਹ ਤੂੰ ਤਾਂ ਲਾਇਆ ਨਹੀਂ।
ਖਿਲਾਓ ਭਾਈ, ਖਿਲਾਓ ਖਿਲਾਓ ਖਿਲਾਓ। ਤੁਸੀਂ ਦੋਹੇ ਜਣੀਆਂ ਚੱਲੋ ਭਾਈ, ਭੈਣਾ ਭੈਣਾ।
ਉਹ ਬਸ।
ਤੈਂ ਘੁੰਡ ਕਾਹਤੇ ਕੱਢਿਆ ਵਾ?
ਕਿਹਦੇ ਕੱਢਣੇ ਹੁੰਦਾ?
ਆ ਦੇਖ।
ਦਾ ਜ਼ਮਾਨਾ ਅੱਜ।
ਘੂੰਘਟ ਕਾ ਜ਼ਮਾਨਾ।
ਕੌਣ ਹੈ, ਕੌਣ ਹੈ?
ਹੁਣ ਨਹੀਂ ਕੱਢ ਹੁੰਦੇ।
ਹਾਂ, ਪਹਿਲਾਂ ਪਰ ਇੱਕ ਗੱਲ ਆ ਬਾਈ।
ਅੱਧੀ ਆਏ ਜ਼ਰੂਰ ਕੱਢਦੀ ਹੈ।
ਹਾਂ।
ਕੱਢਦੀ ਹੈ।
ਹਾਂ ਹਾਂ ਹਾਂ।
ਪਰ ਕਿੰਨੀਆਂ ਚੀਜ਼ਾਂ 'ਚ ਕਿਹੜੀ ਵਾਰ ਵੱਜਣਾ ਪਤਾ ਨਹੀਂ।
ਹਾਂ, ਇਹ ਤਾਂ ਹੈ, ਬਿਲਕੁਲ ਬਿਲਕੁਲ।
ਜਾਂਦੀ ਸੀਤੀ ਸਾਹਿਬ ਤੂੰ ਇਹ ਕੋਈ ਨਾ ਕੋਈ ਗੋਡਾ ਚਲਾਈ ਰੱਖਿਆ ਕਰਨਾ।
ਜੈਸਮੀਨ, ਪਰ ਸਾਡੇ ਰਿਵਾਜ ਨਹੀਂ ਹੈਗਾ, ਉਰੇ ਨਾ ਕੱਢ ਤੂੰ।
ਹਾਂ, ਸਹੀ ਗੱਲ ਆ।
ਅੱਗੇ ਇੰਨਾ ਰਿਵਾਜ ਤਾਂ ਨਾ ਦੂਰੀ ਚੁੰਨੀਆਂ ਕਰਕੇ ਲੈਣੀਆਂ ਰੋਜ਼ ਨਹੀਂ, ਸਿਰ ਪਰ ਟੋਕਰਾ ਰੱਖਣਾ ਨਾ ਪਤਾ ਲੱਗਣਾ ਕਿੱਧਰ ਨੂੰ ਜਾਣਾ।
<laughs>
ਰੁੜ ਜਾਣਾ ਐ ਕੱਢ ਕੱਢ ਘੁੰਡ ਆਏ ਦੇਖਣਾ ਕਿੱਥੇ
ਨਹੀਂ ਨਹੀਂ, ਇਹ ਹੁੰਦਾ ਤਾਂ ਮੈਂ ਵੀ ਸੱਚੀ ਹੋ ਹਾਂ।
ਪਹੁੰਚ ਗਏ।
ਮੰਮੀ ਭਾਈ ਗੋਇਆ ਢੇਰ 'ਚ ਹੀ ਵੜ ਜਾਂਦੀ ਹੈ।
ਪਹਿਲਾਂ ਚੁੰਨੀ ਨੂੰ ਐ ਚੱਕ ਚੱਕ ਕੇ ਦੇਖਣਾ ਕਿੱਥੇ ਕਿੱਥੇ।
ਕਈ ਬੰਦਾ ਨਾ ਸਤਿ ਸ੍ਰੀ ਅਕਾਲ, ਇਹ ਤਾਂ ਕੋਈ ਹੋਰ ਹੀ ਤਾਂ।
ਇਹ ਜਦ ਬਿਮਾਰ ਹੋ ਗਈ ਸੀ, ਜਦ ਚੱਕਿਆ ਘੁੰਡ ਤੇ ਗਲੀ ਵਿੱਚ ਟੋਕਰਾ ਚੱਕਣਾ, ਇੱਕ ਸਿਰ ਪਰ ਘੁੰਡ ਕੱਢ ਲੈਣਾ।
ਹਾਂ।
ਰੁੜ ਜਾਣੇ, ਇੱਕ ਟੋਕਰਾ ਸਾਹਮਣੇ, ਇੱਕ ਘੁੰਡ ਦੇਖਣਾ ਵੀ ਕਿਆ ਕਰੀਏ। ਇੱਕ ਇੱਕ ਲੋਕਾਂ ਨੂੰ ਆ
ਤਾਂ ਦੇਖ ਲਓ ਹਨਾ। ਹਾਂ।
ਬਹੁਤ ਰਿਵਾਜ ਆ ਬਈ ਘੁੰਡਾਂ ਦਾ ਹਾਂ।
ਹਾਂ।
ਹੁਣ ਅੱਜ ਕੱਲ੍ਹ ਦੇ ਪਨੀਰੀਆਂ ਤਾਂ ਅਸੀਂ ਕਹਿੰਦੇ।
ਹੁਣ ਪਤਾ ਹੀ ਨਹੀਂ ਹੈਗਾ ਵੀ ਘੁੰਡ ਗਿਆ।
ਇਹ ਪੁਰਾਣੇ ਹੀ ਆ ਜਿਹੜੇ ਕੱਢਦੇ ਆ।
ਨਹੀਂ ਨਹੀਂ, ਪਹਿਲਾਂ ਪੁਰਾਣੀ ਤੀਵੀਆਂ ਤੁਰ ਵੀ ਲੈਂਦੀ ਤੇ ਅੱਜ ਕੱਲ੍ਹ ਦੀਆਂ ਉੱਥੇ ਰੁੱਟਦੀਆਂ ਪੈਂਦਾ।
ਨਹੀਂ, ਅੱਜ ਕੱਲ ਦੀਆਂ ਨੇ ਤਾਂ ਨਾ ਜੇ ਘੁੰਡ ਕੱਢ ਕੇ ਮੜੀ ਤੁਰੀ ਜਦੇ ਹੈ।
ਇੰਸੀਡੈਂਟ ਹੋ ਗਿਆ ਤਾਂ ਮੈਨੂੰ ਮਾੜਾ ਜਿਹਾ ਉੱਧਰ ਵਾਸ਼ਰੂਮ ਆ ਗਿਆ, ਮੈਂ ਚਲੇ ਗਈ, ਸਾਰੇ ਟੱਬਰ ਮੈਨੂੰ ਦੇਖਣ ਲੱਗ ਗਿਆ, ਕੈਮਰਾ ਰੋਕਣਾ ਪਿਆ।
ਹਾਂ।
ਸਿੰਘ ਦਾ ਬੀਬੀ ਵੱਧ ਗਿਆ।
ਲੈ।
ਠੰਡੇ ਹੋ ਗਏ ਦੀਦੀ ਰਹੀ ਤਿੰਨ ਜਦ ਉਰੇ ਬੈਠੀਆਂ ਅੱਖਾਂ ਜੀਆਂ ਕੱਢੀਆਂ।
ਅੱਛਾ, ਉਹ ਨਹੀਂ, ਘੁੰਡ ਵਾਲੀ ਗੱਲ ਚੱਲਦੀ ਤੀ। ਮੈਂ ਕਿਹਾ ਜੇ ਅੱਜ ਕੱਲ ਦੀਆਂ ਦੇ ਘੁੰਡ ਕੱਢੀ ਹੋਵੇ ਤੇ ਕਿਸੇ ਠੋਕਰ ਵੱਜ ਗਈ ਨਾ, ਉਹਨਾਂ ਜਦੇ ਮਾਰਨਾ ਤਾਰ ਕੇ ਰੁੜ ਜਣੇ ਜੋਗਿਆਂ ਨੇ ਕਿਆ ਘੁੰਡ ਕੱਢਿਆ।
ਚੁੱਟੀਆਂ ਨਹੀਂ।
ਗੱਲ ਬਿੰਦੇ ਆ ਹੋ ਗਈ, ਜੈਸਮੀਨ ਕੱਢ ਕੇ ਦਿਖਾ ਰਹੀ ਸੀ, ਸਾਰੇ ਨੂੰ ਭੁਲੇਖਾ ਪੈ ਗਿਆ ਜੈਸਮੀਨ ਕਿੱਧਰ ਨੂੰ ਚਲੇ ਗਈ ਘੁੰਡ ਪਾ। ਗੱਲ ਆ ਹੋ ਗਈ ਹੈ।
ਵੀ ਘੁੰਡ ਕੱਢ ਕੇ ਗਈ ਕਿਤੇ ਕੰਧ ਮਾ ਨਾ ਵੱਜੇ।
ਸਹੀ।
ਸਾਰੀ ਇੱਧਰ ਨੂੰ ਲੱਗ ਗਈਆਂ ਦੇਖਣ।
ਹਾਂਜੀ ਹਾਂ, ਆਹੀ ਗੱਲ ਹੋਈ ਆ।
ਉਹ ਭੁਲੇਖਾ ਪੈ ਗਿਆ ਸਾਰੀਆਂ ਨੂੰ।
ਹਾਂਜੀ ਹਾਂ।
ਜੈਸਮੀਨ ਕਰਦੀ ਤਾਂ ਐਕਟਿੰਗ ਹੋਈ ਸੀ।
ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ। ਚਲੋ ਫਿਰ ਦੀਦੀ ਖਿਲਾਓ ਭਾਈ ਕੇਕ ਸੁਖਮਨੀ।
ਉਹ ਚਾਲੇ ਉਹ ਨੱਚ ਕੇ ਦਿਖਾਓ ਤੈਨੂੰ ਚਾਚੂ ਕਰੀ ਨੂੰ, ਚਾਚੂ ਕਰੀ ਨੱਚ।
ਇੱਧਰ ਲੱਡੂ ਸਾਡਾ ਨਹੀਂ ਭਾਈ।
ਗਿੱਧਾ ਪਾਓ ਕੁੜੀਓ, ਸਾਡੀ ਨੂਰ ਦਾ ਵਿਆਹ।
ਨੂਰ ਦਾ ਵਿਆਹ ਹੈ।
ਸਾਡੀ ਨੂਰ ਦਾ ਵਿਆਹ।
ਨਾ ਨੂਰ ਦਾ ਵਿਆਹ, ਨੂਰ ਦੇ ਵਿਆਹ ਨੂੰ ਅਸੀਂ ਪੂਰਾ ਖਰੂ ਪਾਣਾ। ਹਾਂ, ਨੂਰ ਦਾ ਵਿਆਹ ਕਰੂੰਗਾ ਨਾ ਪੂਰਾ ਧਮਾਲਾ ਪਾ ਕੇ ਹੈ।
ਹੋਰ ਨੂਰ ਦਾ ਵਿਆਹ।
ਹਾਂ ਭਾਈ, ਹੁਣ ਇੱਧਰ ਇੱਧਰ ਖਿਲਾ ਲਿਆ ਸਾਰਿਆਂ ਨੇ ਹਨਾ। ਚਲੋ ਭਾਈ ਤੁਸੀਂ ਦੋਹੇ ਭੈਣਾਂ ਹੁਣ ਚਲੋ ਚਲੋ ਮਾਰੋ ਛਾਲਾਂ ਜਲਦੀ। ਲੈ ਭਾਈ ਸੁਖਮਨੀ, ਤੂੰ ਨਾ ਕਹੀਂ ਮੇਰਾ ਬਰਥਡੇ ਨਹੀਂ ਮਨਾਇਆ।
ਜੈਸਮੀਨ ਮਾਮੀ ਵੱਲੋਂ, ਮੇਰੇ ਵੱਲੋਂ।
ਇਹ ਦੋਹਾਂ ਵੱਲੋਂ ਗਿਫਟ ਭਾਈ, ਸਾਨੂੰ ਇੰਨਾ ਟਾਈਮ ਤੁਸੀਂ ਦਿੱਤਾ ਨਹੀਂ ਵੀ ਅਸੀਂ ਰੋਪੜ ਜਾ ਸਕੀਏ।
ਤੈਨੂੰ ਪਤਾ ਮਾਮੀ ਤੇਰੀ ਢਿੱਲੀ ਆ, ਨਹੀਂ ਤਾਂ ਜਲੇ ਜਾਏ।
ਹਾਂ ਬਿਲਕੁਲ। ਲਓ ਭਾਈ ਕਰਾਓ ਮੂੰਹ ਮਿੱਠਾ।
ਜੂਈ ਨਾ ਤਰੱਕੀਆਂ ਬਖਸ਼।
ਰੱਬ ਲੰਬੀ
ਕਰੀਆਂ ਤਰੱਕੀਆਂ ਕਰੋ ਜੀ।
ਹਾਂ ਬਿਲਕੁਲ ਬਿਲਕੁਲ, ਰੱਬ ਭਾਈ ਤਰੱਕੀਆਂ ਬਖਸ਼ੇ, ਠੀਕ ਨੀ। ਇਹ ਗਿਫਟ ਨਾ ਵੈਸੇ ਮੈਂ ਪੈਕ ਕਰਿਆ, ਇਹ ਹੈ ਹੋਇਆ ਹੋਰੇ ਪਾਸੇ ਨੂੰ ਆ ਪੈਕ, ਟੇਡਾ ਮੇਡਾ ਜਿਹਾ ਹੀ ਪੈਕ ਹੋਇਆ ਇਹ ਐਟ ਏ ਟਾਈਮ। ਤੇ
ਭੈਣਾਂ ਦੀ ਭਾਈ।
ਉਹ ਦੇਖ ਲੈ, ਸਾਡਾ ਨੂਰ ਵੀ ਭਾਈ ਕੇਕ ਖਲਾਉਂਦਾ ਏ।
ਚੱਲ ਹੁਣ ਆਪਾਂ
ਅਜੇ ਹੋਰ ਖਿਲਾ ਰਹੀ ਹੈ।
ਹਾਂ,
ਕੇਕ ਨਹੀਂ ਉਹਦੇ ਚਮਚੇ ਚ ਆਇਆ, ਉਹਨੇ ਪੂਰੀ ਪਾਤੀ ਜਣੀ।
ਚਾਹੇ ਜੋ ਮਰਜੀ, ਅਗਲੀ ਨੇ ਚਮਚਾ ਦਾ।
ਭਾਈ ਤੈਨੂੰ ਖਾਣ ਆਇਆ।
ਹਾਂ, ਛੋਟਾ ਵੀਰਾ।
ਉਹ ਦੇਖੋ।
ਛੋਟਾ ਵੀਰ ਵੀ ਖਿਲਾਉਂਗਾ ਕੇਕ।
ਉਧਰ ਦੇਖ।
ਇੱਧਰ ਦੇਖ। ਹਾਂ ਲੈ ਭਾਈ ਰਮਨ, ਫੜ ਤੂੰ ਕੈਮਰਾ।
ਸੁੱਕੀ।
ਹੁਣ ਮੈਂ ਵੀ ਖਿਲਾਵਾਂ ਸੁਖਮਣੀ ਨੂੰ ਕੇਕ ਹੈ।
ਸੁੱਕੀ ਨੂੰ ਕੇਕ ਖਾ ਜਾਣਾ ਇਹਨੂੰ।
ਮੈਂ ਜਾ ਇੱਥੇ।
ਚੱਲ ਬਾਅਦ ਚ ਪੁੱਤ, ਬਾਅਦ ਚ।
ਪਹਿਲਾਂ ਦੇਖ ਸਹੀ ਫੜਿਆ ਮੈਨੇ।
ਹਾਂ ਹਾਂ, ਠੀਕ ਆ ਠੀਕ ਆ, ਆਏਂ ਫੜ।
ਬਾਅਦ ਚ ਨੂੰ ਨੇ।
ਸੁੱਖੀ ਦੇ ਢਿੱਡ ਭਰ ਕੇ।
ਦੇਖੀ।
ਏਦਾਂ ਫੜ ਲਾ। ਲੈ ਭਾਈ ਹੁਣ ਫੜ ਜੋ ਪਾਸੇ ਨੂੰ।
ਚਾਚੂ ਆ ਗਿਆ ਹੁਣ, ਚਾਚੂ ਆ ਗਿਆ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਖਾ ਲੈਣਾ ਤੈਨੂੰ ਚਾਚੂ।
ਕੇਕ ਖਿਲਾਈਏ ਦੀਦੀ ਨੂੰ। ਲੈ ਭਾਈ ਸੁਖਮਣੀ ਕੌਰ, ਖਾ ਕੇਕ, ਵਧਾਈਆਂ ਤੈਨੂੰ ਫੇਰ ਇੱਕ ਵਾਰ ਜਨਮ ਦਿਨ ਦੀਆਂ। ਕੇਕ ਤੇਰੇ ਕੇਕ ਤੇਰੇ ਨੱਕ ਨੂੰ ਵੀ ਲੱਗਿਆ ਵਾ ਹੈਂ।
ਹੋਰ ਖਿਲਾ ਦੋ।
ਇਹਨੂੰ ਵੀ ਦੇ ਦਿਓ, ਆ ਦੇਖੀ ਦੇਖਦੀ ਹੈ ਤੁਹਾਨੂੰ।
ਉਹ ਖਾਂਦੀ ਨਹੀਂ ਹੈ ਨੂਰੂ, ਲੈ ਤੂੰ ਖਾ।
ਇਹ ਬੜੇ ਮਾਮੇ ਵੱਲੋਂ।
ਇੱਕ ਵਾਰ ਤੈਨੂੰ ਫੇਰ ਵਧਾਈਆਂ।
ਭਾਈ ਬੜਾ ਭਾਈ ਗਿਆ ਵਾ ਖੇਤਾਂ 'ਚ, ਹੋਰ ਹੈ ਨਹੀਂ।
ਬੜਾ ਬਾਈ ਗਿਆ ਵਾ ਬਾਈ ਮੱਕੀ ਬੀਜਣ, ਮੱਕੀ ਖੇਤ ਹੋਇਆ ਵਾ ਤਾਂ ਇੱਕ ਬੇਲਾ 1.5 ਕਿੱਲਾ।
ਮੈਂ ਖਿਲਾਉਣਾ ਦੇਖੀ।
ਤੈਂ ਖਿਲਾਉਣਾ? ਲੈ ਖਿਲਾ ਦੇ।
ਤੇ ਜਦ ਮੱਕੀ ਬੀਜ ਦੋ ਡੰਗਰਾਂ ਨੂੰ ਪਾਈ ਰੋਹੀ ਦੀ।
ਲਓ ਜੀ।
ਹਾਂ।
ਲੈ ਲੈ ਖਿਲਾਵਾਂ ਤੈਨੂੰ, ਖਿਲਾਵਾਂ। ਇਹ ਆ ਖਾ ਤੂੰ।
ਥੋੜਾ ਜਿਹਾ।
ਨਾ।
ਮੈਂ ਨਹੀਂ ਖਾਣਾ ਕਹਿੰਦੀ।
ਕੇਕ ਨਹੀਂ ਖਾਂਦੀ, ਨਮਕੀਨ ਚੀਜ਼ ਖਾ ਕੇ ਖੁਸ਼ ਆ।
ਨਿਊਡਲ ਖਾ ਕੇ ਖੁਸ਼ ਆ।
ਹਾਂ।
ਮੈਨੂੰ ਲੱਗਦਾ ਨਾ ਮਾੜਾ ਜਿਹਾ ਕੇਕ ਖਾ ਵੀ ਲਊਗੀ ਤਾਂ ਇਹਨੇ ਕਹਿਣਾ ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ।
ਹਾਂ।
ਮੈਨੂੰ ਲੱਗਦਾ ਨਾ ਆਪਾਂ ਨੂੰ ਕੇਕ ਵੀ ਨਮਕੀਨ ਬਣਵਾਉਣਾ ਪਏਗਾ ਤੇ ਖਾਤਰ।
ਹਾਂ, ਇਹਦੇ ਜਨਮ ਦਿਨ ਨੂੰ ਖਬਰਾਂ ਵਿੱਚ ਮਿਰਚਾਂ ਹੀ ਪਾਉਣੀਆਂ ਪੈਣੀਆਂ।
ਨੂਣ ਮਿਰਚ ਵੈਰਾਈਟੀ।
ਨਿਊਡਲ ਬਹੁਤ ਖਾਂਦੀ ਹੈ।
ਨਿਊਡਲ ਖਾਂਦੀ ਆ।
ਨਿਊਡਲ ਜਿਹਨੇ ਮਰਜ਼ੀ ਖਾ ਲੈ, ਨਿਊਡਲ ਦਵਾ।
ਦੇ ਲਾ, ਨਿਊਡਲ 'ਚ ਜਿੰਨੀ ਮਰਜ਼ੀ ਮਿਰਚ ਹੋਵੇ ਉਹ ਨਹੀਂ ਛੱਡਦੀ।
ਖਾਂਦੀ। ਉਹੀ ਮੈਂ ਕਹਿੰਦਾ ਵੀ ਜਦ ਜੇ ਹੋਰ ਬੜੀ ਹੋ ਗਈ ਨਾ, ਮਿਰਚਾਂ ਨੂੰ ਲੱਗ ਜਾਣਾ, ਦੇਖੀ ਪੱਕਾ ਮਿਰਚਾਂ ਖਾਈ ਕਰੂਗੀ ਜ਼ਿਆਦਾ।
ਪਾਓ ਤੇਜ਼ ਕਰਕੇ।
ਇਹਨੂੰ ਕੇਕ, ਇਹਨੂੰ ਇਹਦੀ ਵਾਰ ਨੂੰ ਨਾ ਕੇਕ ਲਿਆਏ ਕਰਨਾ, ਹਰੀਆਂ ਮਿਰਚਾਂ ਕੱਟ ਕੇ ਵਿੱਚ।
ਆਹੋ, ਮਿਰਚਾਂ ਸੀਸੀ ਕਰਾਉਣੀ ਆ।
ਆਉਣ ਡਈ ਵੇਖੀ।
ਤੂੰ ਲੈ ਖਾ ਕੇਕ ਮਿਰਚਾਂ ਵਾਲਾ। ਉਹ ਨੂਰੂ।
ਆ ਗਿਆ ਪੁੱਤ।
ਇਹ ਸਾਡਾ ਨੂਰੂ, ਇਹ ਸਾਡਾ ਕੱਲਾ ਹੀ ਇਹ ਭਾਈ ਵੀਡੀਓ ਚ ਰੌਣਕ ਲਾ ਦਿੰਦਾ ਲੱਡੂ। ਪਾਪਾ, ਪਹਿਲਾਂ ਮੇਰੀ ਗੱਲ, ਪਹਿਲਾਂ ਪਾਪਾ ਕਰ ਇੱਕ। ਇੱਕ ਇੱਧਰ ਕਰ।
ਨਾ।
ਕਰ ਦੇ।
ਨਾ।
ਇੱਕ ਇੱਧਰ ਕਰ ਦੇ। ਇੱਕ ਹੋਰ ਕਰ। ਓ ਯਾਰ, ਇੱਕ ਕਰ।
ਨਹੀਂ, ਨਹੀਂ।
ਇੱਕ ਹੋਰ ਕਰ।
ਨੂਰ, ਨਾ।
ਓ ਯਾਰ, ਇੱਕ ਕਰ ਦੇ। ਓ ਯਾਰ, ਕਰ ਦੇ।
ਨੂਰੇ, ਓ ਨੂਰੇ।
ਬੱਬੀ, ਬੱਬੀ।
ਬੱਬੀ ਕਹਿੰਦੀ ਐ ਬੱਬੀ।
ਲੈ ਬਈ, ਅੱਜ ਬਾਈ ਕੁੜੀ ਦੀ ਡਰੈਸ ਬਹੁਤ ਸੋਹਣੀ ਲੱਗਦੀ ਆ।
ਇਹ ਖੋਲ ਲੈ, ਮੈਂ ਲੈ ਕੇ ਆਈ ਆ।
ਅੱਛਾ।
ਹੈਂ?
ਇਹ ਚਾਚੀ ਲੈ ਕੇ ਆਈ।
ਚਾਚੀ ਲੈ ਕੇ ਆਈ ਹੈ।
ਤੇਰੇ ਵਾਲੀ ਅੰਦਰ।
ਅਸੀਂ ਦੋਨੇ ਲੈ ਕੇ ਆਏ ਆ ਭਾਈ।
ਹਾਂ, ਦੋਨੇ ਲੈ ਕੇ ਆਏ ਆ ਭਾਈ, ਦੋਨੇ।
ਉਹ ਤੇ ਡੱਬੀ ਮੂੰਹ 'ਚ ਨਹੀਂ ਪਾਈ, ਗੰਦੀ ਬਾਤ ਹੁੰਦੀ ਹੈ ਆ ਡੱਬੀ 'ਚ ਬਿੱਲੀ।
ਭਾਈ ਸੁੱਖੀ, ਹੁਣ ਐਂ ਕਰ, ਹੁਣ ਗਿਫਟ ਵੀ ਖੋਲੇ ਦੇ ਕੋਈ ਨਾ।
ਹਾਂ।
ਹੈਂ?
ਦੇਖ ਆਪਣਾ ਗਿਫਟ।
ਭਾਈ ਹੁਣ ਖੋਲ ਸੁੱਖੀ ਗਿਫਟ ਆਪਣਾ। ਹੈ ਤਾਂ ਭਾਈ ਛੋਟਾ ਜਿਹਾ ਹੀ ਗਿਫਟ ਆ, ਐਟ ਏ ਟਾਈਮ ਸਾਤੇ ਹੁਣ ਇਹੀ ਘਰਾਂ ਤੇ ਹੀ ਦੇ ਹੋਇਆ ਏ।
ਉਹ ਤੇ ਡੱਬੀ
ਤੇ ਨਹੀਂ ਇੰਨਾ ਟਾਈਮ ਮਿਲਿਆ ਰੋਪੜ ਜਾਣ ਦਾ, ਪਰ ਸੁੱਖੀ ਨੂੰ ਭਾਈ ਅਸੀਂ ਸਾਰਿਆਂ ਨੇ, ਮਾਸੀਆਂ ਨੇ ਵੀ ਭਾਈ ਸ਼ਗਨ ਦੇ ਦਿੱਤਾ ਤੇ ਆਪਣੀ ਕੋਈ ਚੀਜ਼ ਲੈ ਲੂਗੀ, ਤੇ ਸਾਡੀ ਫੈਮਿਲੀ ਸਾਰੀ ਵੱਲੋਂ ਵੀ ਅਸੀਂ ਸ਼ਗਨ ਦੇ ਦਿੱਤਾ। ਆਪਣਾ ਗਿਫਟ ਲੈਣਾ ਹੋਇਆ ਗਿਫਟ ਲੈ ਲਈ, ਪੈਸੇ ਰੱਖਣੇ ਹੋਏ ਪੈਸੇ ਰੱਖ ਲਈ। ਲੈ ਭਾਈ ਤੇਰਾ ਗਿਫਟ ਹੈ, ਇਹ ਛੋਟਾ ਜਿਹਾ ਗਿਫਟ ਵਧੀਆ ਲੱਗਿਆ?
ਹਾਂਜੀ।
ਹਾਂ।
ਮੈਨੂੰ ਲੱਗਿਆ ਸੀ ਕਿ ਟੈਡੀ ਹੁੰਦਾ ਇਹ 'ਚ।
ਅੱਛਾ ਜੀ।
ਅੰਤਰਜਾਮੀ ਬਾਬਾ।
ਹਾਂ। ਨਹੀਂ, ਹੁਣ ਤੈਨੂੰ ਬਾਬਾ ਕਹੀਏ ਕਿ ਬਲੌਗਰ ਕਹੀਏ, ਪਹਿਲਾਂ ਐਂ ਦੱਸ।
ਬਲੌਗ ਕਿਉਂ, ਬਲੌਗ ਬਣਾਉਂਦੀ ਰਹਿੰਦੀ ਆ।
ਅੱਛਾ, ਬਲੌਗ ਬਣਾਉਂਦੀ ਰਹਿੰਦੀ ਹੈ ਕਹਿੰਦੀ।
ਹੁਣ ਤਾਂ ਨੂਰ ਨੇ ਖੇਲਣਾ ਇਹਦੇ ਸੁੱਖੀ ਤੋਂ ਬਾਅਦ ਚਲੇ ਗਈ।
ਇਹਦੇ ਕੋਲ ਬਥੇਰੇ ਆ, ਸਾਰੇ ਰੋਲੀ ਜਾਂਦੀ।
ਇੱਧਰ ਦਿਖਾ ਚਾਚੂ ਨੂੰ।
ਇੱਧਰ ਦਿਖਾਈ ਪੁੱਤ।
ਉਹ ਤੇਰਾ ਮੂੰਹ ਮਜਾ ਇੱਧਰ ਨੂੰ।
ਪੱਪ ਕਰ ਦੇ ਇੱਕ ਇਹਦੇ।
ਇੱਧਰ ਨੂੰ ਘੁੰਮ ਕੇ।
ਇੱਧਰ ਨੂੰ ਘੁੰਮ ਕੇ ਪੱਪ ਕਰ। ਦੰਦੀ ਵੱਢਦੀ ਕਿ ਪੱਪ ਕਰਦੀ?
ਕਰਦੇ ਕਰਦੇ ਪੁੱਤ, ਪੱਪ ਕਰ ਦੇ।
ਪੱਪ ਕਰ ਦੇ।
ਕਰੋ, ਪੱਪ ਕਰੋ, ਪੱਪ ਕਰੋ।
ਪੱਪ ਕਰੋ ਪੁੱਤ।
ਪੁੱਤ, ਕਾਕੇ ਨੂੰ ਸੁਣਾ ਦੇ।
ਉਹ ਤਾਂ ਦੰਦੀਆਂ ਵੱਢਦੀ।
ਇਹ ਤਾਂ ਪੋਸਟਮਾਰਟਮ ਕਰਨਾ ਵੀ ਕਿਹੜੀ ਚੀਜ਼ ਦਾ ਕਿੱਧਰ ਨੂੰ
ਇਹ ਲੈ ਆ ਦੇ।
ਸਹੀ ਗੱਲ ਆ।
ਨੀਨੀ ਕਰਾ ਦੇ ਫਿਰ, ਨੀਨੀ ਕਰਾ ਦੇ।
ਨਹੀਂ ਆਈ।
ਨੀਨੀ ਦਾ ਕਰਾ ਦੇਣੀ ਇਹਨੇ ਸਾਰੀ ਉਹ।
ਸਵਾ ਕੇ ਫੜਾ।
ਗਿਫਟ ਦਾ ਸੁੱਖ ਵੀ ਤੇਰਾ ਕੋਈ ਖੋਲਿਆ ਇਹਨੇ ਹੁਣ। ਉਹ ਪਤਾ ਨਹੀਂ ਤੈਨੂੰ ਗਿਫਟ ਲਿਜਾਣ ਦਊਂਗੀ, ਪਤਾ ਨਹੀਂ ਨਹੀਂ ਲਿਜਾਣ ਦਊਂਗੀ।
ਜਾ ਦਊਂਗੀ।
ਚਲੋ ਜੀ, ਫੇਰ ਹੁਣ ਛਕ ਲਈਏ ਕੇਕ, ਫੇਰ ਉਹਤੇ ਬਾਅਦ ਪ੍ਰਸ਼ਾਦਾ ਮੰਮੀ ਬਣਿਆ ਵਾ, ਪ੍ਰਸ਼ਾਦਾ ਤਿਆਰ ਆ ਜੀ, ਫੇਰ ਪ੍ਰਸ਼ਾਦਾ ਛਕੀਏ। ਚਲੋ ਜੀ, ਫਿਰ ਮਿਲਦੇ ਤੁਹਾਨੂੰ ਠਹਿਰ ਕੇ।